ਸਾਰੀ ਲੋ ਯਾਰ, ਬਾਅਦ ਚ ਪਤਾ ਨਹੀਂ। ਪਿੱਛੇ ਹੋਇਓ, ਬਿਜਲੀ ਦੀਆਂ ਤਾਰਾਂ ਤੁਹਾਡੇ ਉੱਤੇ ਹੀ ਡਿੱਗਣੀਆਂ ਵਾ। ਪਤਾ ਵਾ? ਪੱਕਾ। ਆ ਗਈ ਬਾਹਰ। ਜਲੰਧਰ ਦੇ ਬਸਤੀ ਬਾਵਾ ਖੇਲ ਦੇ ਨਾਲ ਲੱਗਦੇ ਨਿਊ ਰਾਜਨ ਨਗਰ ਦੇ ਵਿੱਚ ਅੱਜ ਪੁਲਿਸ ਔਰ ਨਗਰ ਨਿਗਮ ਵੱਲੋਂ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ, ਇਸ ਘਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਪੀਲੇ ਪੰਜੇ ਤੇ ਹੈਲਟੀਆਂ ਕਿਹੜੀਆਂ ਚਲਾਈਆਂ ਜਾ ਰਹੀਆਂ। ਦੱਸਿਆ ਜਾ ਰਿਹਾ ਜੋ ਇਹ ਨਜਾਇਜ਼ ਕਬਜ਼ੇ ਨੇ ਜੋ ਕੀਤਾ ਹੋਇਆ, ਇਸ ਦੇ ਵੱਲੋਂ ਨਗਰ ਨਿਗਮ ਵੱਲੋਂ ਕਈ ਵਾਰ ਨੋਟਿਸ ਵੀ ਦੇ ਦਿੱਤਾ ਗਿਆ, ਉਸ ਦਾ ਨੋਟਿਸ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਹੈਗਾ। ਸਾਡੇ ਨਾਲ ਏਸੀਪੀ ਸਾਹਿਬ, ਆਪਾਂ ਗੱਲਬਾਤ ਕਰਦੇ ਆ, ਏਸੀਪੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਕੀ ਮਾਮਲਾ ਹੈਗਾ? ਇਹ ਅੱਜ ਕਿਹੜੀ ਨਗਰ ਨਿਗਮ ਔਰ ਪੰਜਾਬ ਪੁਲਿਸ ਵੱਲੋਂ ਕਿਹੜੀ ਕਾਰਵਾਈ?
ਇਹ ਨਗਰ ਨਿਗਮ ਵੱਲੋਂ ਸਾਨੂੰ ਚਿੱਠੀ ਮੌਸੂਲ ਹੋਈ ਸੀਗੀ ਕਿ ਇੱਕ ਅਨਅਧਿਕਾਰਿਤ ਉਸਾਰੀ ਜਿਹੜੀ ਆ ਰਾਜਨ ਨਗਰ ਦੇ ਵਿੱਚ ਢਾਈ ਜਾਣੀ ਆ। ਸੋ ਜਦੋਂ ਇਹਦਾ ਬੰਦੇ ਦਾ ਨਰਿੰਦਰ ਕੁਮਾਰ ਉਰਫ ਬਾਬਾ ਦਾ ਰਿਕਾਰਡ ਚੈੱਕ ਕੀਤਾ ਗਿਆ ਤਾਂ ਇਹਦੇ ਤੇ 14 ਮੁਕੱਦਮੇ ਜਿਹੜੇ ਦਰਜ ਪਾਏ ਗਏ ਤੇ ਇਹਦੇ ਤੇ ਐਕਸਾਈਜ਼ ਐਕਟ, ਗੈਂਬਲਿੰਗ ਐਕਟ ਤੇ ਪੰਜ ਜਿਹੜੇ ਆ ਨਸ਼ਿਆਂ ਦੇ ਮੁਕੱਦਮੇ ਦਰਜ ਹੈ। ਤੇ ਇਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ, ਕਿਉਂਕਿ ਚਾਰ ਮੁਕੱਦਮਿਆਂ 'ਚ ਇਹਨੂੰ ਸਜ਼ਾ ਵੀ ਜਿਹੜੀ ਆ ਹੋ ਚੁੱਕੀ ਹੈ। ਫਿਲਹਾਲ ਇਹ ਇਸ ਘਰ 'ਚ ਨਹੀਂ ਰਹਿ ਰਿਹਾ, ਐਬਸਕੌਂਡਿੰਗ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਅਸੀਂ ਅੱਜ ਆਪਣੀ ਪ੍ਰੋਪਰ ਪੁਲਿਸ ਪ੍ਰੋਟੈਕਸ਼ਨ ਜਿਹੜੀ ਹੈ ਵਿਦ ਬੈਰੀਕੇਡਿੰਗ ਜਿਹੜੀ ਹੈ ਨਗਰ ਨਿਗਮ ਦੀ ਸਪੋਰਟ ਵਾਸਤੇ ਪ੍ਰੋਵਾਈਡ ਕਰ ਰਹੇ।
ਇਸ ਦੇ ਹੋਰ ਵੀ ਸਾਥੀ ਹੈਗੇ ਨੇ?
ਨਹੀਂ, ਇਹ ਜਿਹੜਾ ਵਾ ਇਹਦੇ ਤੇ ਜਿੰਨੇ ਵੀ ਮੁਕੱਦਮੇ ਦਰਜ ਹੋਏ ਆ, ਇਹਦੇ ਤੇ ਇਕੱਲੇ ਤੇ ਹੀ ਦਰਜ ਹੋਏ ਆ ਤੇ ਹੋਰ ਇਹਦਾ ਕੋਈ ਐਸੋਸੀਏਟ ਨੈਟਵਰਕ ਹਜੇ ਆਇਡੈਂਟੀਫਾਈ ਨਹੀਂ।
ਤੇ ਸਰ, ਇਹ ਜੇਲ੍ਹ 'ਚ ਹੈ ਜਾਂ ਜੇਲ੍ਹ ਤੋਂ ਬਾਹਰ?
ਨਹੀਂ, ਹਜੇ ਐਬਸਕੌਂਡਿੰਗ ਹੈ ਜੀ।
ਤੁਸੀਂ ਦੇਖ ਰਹੇ ਹੋ, ਅਸੀਂ ਗੱਲਬਾਤ ਕੀਤੀ ਹੈ ਨਰਿੰਦਰ ਉਰਫ ਬਾਬਾ ਦੇ ਉੱਤੇ, ਕਿਹੜੇ ਉਹਨਾਂ ਦੇ ਘਰ ਦੇ ਉੱਤੇ ਜੋ ਅੱਜ ਪੀਲਾ ਪੰਜਾ ਚਲਾਇਆ ਗਿਆ। ਉਹਨਾਂ ਦਾ ਦੱਸਣਾ ਹੈ ਇਸ ਦੇ ਕਿਹੜੇ ਪੀਲਾ ਪੰਜਾ ਚਲਾਉਂਦਾ, ਇਸ ਦੇ ਉੱਤੇ ਕਿਹੜੇ 14 ਮਾਮਲੇ ਦਰਜ ਨੇ, 5 ਐਨਡੀਪੀਐਸ ਤੇ ਤੇ ਹੋਰ ਸ਼ਰਾਬ ਦੇ ਕਿਹੜੇ ਮਾਮਲੇ ਦਰਜ ਹੈਗੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਜੋ ਜਲੰਧਰ ਪੁਲਿਸ ਕਮਿਸ਼ਨਰ ਤੇ ਨਗਰ ਨਿਗਮ ਦੀ ਟੀਮ ਵੱਲੋਂ ਸਾਂਝਾ ਆਪਰੇਸ਼ਨ ਕਿਹੜਾ ਕੀਤਾ ਗਿਆ। ਇਸ ਦੇ ਵਿੱਚ ਮੌਕੇ ਤੇ ਏਟੀਪੀ ਵੀ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਕੀ ਮਾਮਲਾ ਇਸ ਦੇ ਉੱਤੇ, ਕਿਆ ਇਹਨਾਂ ਨੂੰ ਪਹਿਲੇ ਨੋਟਿਸ ਦੇ ਦਿੱਤਾ ਗਿਆ ਸੀ ਜਾਂ ਇਹਨਾਂ ਦੇ ਉੱਤੇ ਕੀ ਕਾਰਵਾਈ ਹੈ ਕਿਹੜੀ ਅੱਜ ਉਹਨਾਂ ਵੱਲੋਂ ਕੀਤੀ ਗਈ ਹੈ? ਸਾਡੇ ਨਾਲ ਏਟੀਪੀ ਸਾਹਿਬ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਕਿਹੜੀ ਅੱਜ ਕਾਰਵਾਈ ਕੀਤੀ ਪੰਜਾਬ ਪੁਲਿਸ ਤੇ ਨਗਰ ਨਿਗਮ ਦੇ ਵੱਲੋਂ, ਕਿਆ ਇਹਨਾਂ ਨੂੰ ਪਹਿਲੇ ਤੁਹਾਡੇ ਵੱਲੋਂ ਨੋਟਿਸ ਜਾਂ ਕੁਛ?
ਗਿਆ ਸੀ ਇੱਕ ਨੋਟਿਸ ਇਸ਼ੂ ਕੀਤਾ ਗਿਆ ਸੀ ਇਹਨਾਂ ਨੂੰ, ਹਾਂਜੀ, ਉਹਦਾ ਕੋਈ ਰਿਪਲਾਈ ਨਹੀਂ ਇਹਨਾਂ ਨੇ ਦਿੱਤਾ, ਜਿਹਦੇ ਬਿਹਾਫ ਤੇ ਅੱਜ ਇਹਦੀ ਕਾਰਵਾਈ ਕੀਤੀ ਗਈ।
ਕਿਹੜੀ ਕਾਰਵਾਈ ਕੀਤੀ ਗਈ ਹੈ, ਕਿਆ ਕੋਈ ਕਾਰਵਾਈ ਕੀਤੀ?
ਨਹੀਂ, ਅਸੀਂ ਜੋ ਇਹਨਾਂ ਦੇ ਵਾਇਲੇਸ਼ਨਸ ਹੈਗੀਆਂ ਆ, ਫਰੰਟ ਵਾਇਲੇਸ਼ਨਸ, ਉਹ ਆਪਾਂ ਕਰਤੀਆਂ।
ਕੋਈ ਜਵਾਬ ਨਹੀਂ ਇਹਨਾਂ ਨੇ ਕੋਈ?
ਨਹੀਂ, ਕੋਈ ਜਵਾਬ ਨਹੀਂ ਆਇਆ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਨਗਰ ਨਿਗਮ ਦੇ ਅਫਸਰ ਸਾਹਿਬਾਨ ਦੇ ਨਾਲ, ਉਹਨਾਂ ਨੇ ਦੱਸਿਆ ਇਹਨਾਂ ਤੇ ਕਿਹੜੀ ਕਾਰਵਾਈ ਕੀਤੀ ਗਈ। ਇਹਨਾਂ ਨੂੰ ਪਹਿਲੇ ਨੋਟਿਸ ਜਾਰੀ ਕੀਤਾ ਜਾਂਦਾ, ਨੋਟਿਸ ਦਾ ਇਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਅੱਜ ਕਿਹੜੀ ਨਗਰ ਨਿਗਮ ਦੇ ਤੇ ਪੰਜਾਬ ਪੁਲਿਸ ਵੱਲੋਂ ਜੋ ਹੈ ਅੱਜ ਜਲੰਧਰ ਦੇ ਬਸਤੀ ਪੀਰਦਾਸ ਦੇ ਵਿੱਚ ਕਿਹੜੀ ਹੈ ਕਾਰਵਾਈ ਕੀਤੀ ਗਈ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।